ਅਸੀਂ ਆਟੋ ਲੈਣਾ ਚਾਹੁੰਦੇ ਸੀ, ਇੱਕ ਰੇਹੜੀ ਲੈਣਾ ਚਾਹੁੰਦੇ ਸੀ ਸਬਜ਼ੀ ਵਾਸਤੇ, ਤੇ ਪਰ ਸੰਤ ਜੀ ਇਹ ਕਹਿੰਦੇ, ਦੱਸਦੇ ਕਿ ਸਾਡੀ ਕੋਈ ਵੀ ਹੈਲਪ ਨਹੀਂ ਸੀ ਕਰਦਾ, ਮਤਲਬ ਸਾਨੂੰ ਕਿਤੇ ਉਹ ਵੀ ਸਾਡੇ ਪੈਸਿਆਂ ਦਾ ਇੰਤਜ਼ਾਮ ਹੀ ਨਹੀਂ ਸੀ ਹੁੰਦਾ।
ਹੂੰ ਹੂੰ
ਸੰਤ ਜੀ ਇਹਨਾਂ ਨੇ ਫਿਰ ਤੁਹਾਨੂੰ ਫੋਨ ਕੀਤਾ, ਤੁਹਾਡੇ ਕੋਲ ਪ੍ਰਾਰਥਨਾ ਕਰਵਾਈ ਹੈ, ਤੇ ਸੰਤ ਜੀ ਇਹ ਦੱਸਦੇ ਕਿ ਇੱਕ ਮਤਲਬ ਇਹਨਾਂ ਦੇ ਇੱਕ ਰਿਸ਼ਤੇਦਾਰ ਨੇ ਇਹਨਾਂ ਦੀ ਹੈਲਪ ਕੀਤੀ ਤੇ ਇਹ ਅੱਜ ਰੇਹੜੀ ਤੇ ਆਟੋ ਦੇ ਨਾਲ ਬਲੈਸ ਹੈ।
ਯੈਸ, ਹਾਲੇਲੂਇਆ। ਦਿਓ ਮਾਈਕ ਇਹਨਾਂ ਨੂੰ।
ਹੈਲੋ, ਜੈ ਮਸੀਹ ਸੰਤ ਜੀ।
ਹਾਂਜੀ, ਜੈ ਮਸੀਹ।
ਕਵਿਤਾ ਸਿੰਘ, ਜੈ ਮਸੀਹ ਸਾਰੀ ਕਲੀਸਿਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਕਵਲਜੀਤ ਸਿੰਘ ਹੈ।
ਅੱਛਾ, ਕਮਲਜੀਤ ਸਿੰਘ ਜੀ, ਕਿੱਥੋਂ ਆਏ ਤੁਸੀਂ?
ਮੈਂ ਗੁਰਦਾਸਪੁਰ ਤੋਂ, ਜ- ਜ਼ਿਲ੍ਹਾ ਗੁਰਦਾਸਪੁਰ, ਘੁਮਾਣਾ ਤੋਂ ਸ਼ਹਿਰ।
ਓਕੇ, ਠੀਕ ਹੈ। ਕੀ ਗਵਾਹੀ ਆ ਤੁਹਾਡੀ?
ਗਵਾਹੀ ਸੰਤ ਜੀ, ਜਿੱਦਾਂ ਤੁਸੀਂ ਮੈਨੂੰ ਵਚਨ ਦੱਸਿਆ ਸੀ ਨਵੇਂ ਸਾਲ 'ਚ ਤੁਹਾਨੂੰ ਪਰਮੇਸ਼ਰ ਆਸ਼ੀਸ਼ ਬਰਕਤਾਂ ਬਲੈਸ ਕਰੂਗਾ।
ਹਾਂ, ਜੋ ਸ਼ਬਦ ਪਰਮੇਸ਼ਵਰ ਨੇ ਆਪਾਂ ਨੂੰ ਦਿੱਤਾ, ਗਲਾਤੀਆਂ ਪੰਜ ਬਾਬ ਉਹਦਾ ਇੱਕ ਵਚਨ ਦੇ ਵਿੱਚ ਲਿਖਿਆ ਕਿ ਮਸੀਹ ਨੇ ਸਾਨੂੰ ਕੀ ਕੀਤਾ? ਆਜ਼ਾਦੀ ਲਈ ਆਜ਼ਾਦ ਕੀਤਾ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਵੀ ਫੈਮਿਲੀ ਲਗਭਗ ਡੇਢ ਸਾਲ ਤੋਂ ਮਹਾਅਭਿਸ਼ੇਕ ਭਵਨ ਦੇ ਨਾਲ ਇਕਜੁੱਟ ਹੈ ਔਰ ਖਾਸ ਲਈ ਮੇਰੇ ਨਾਲ ਇਕਜੁੱਟ ਹੈ। ਔਰ ਇਹ ਫੈਮਿਲੀ ਜਿਹੜੀ ਹੈ ਪਰਮੇਸ਼ਵਰ ਦੇ ਨਾਲ ਬਹੁਤ ਜ਼ਿਆਦਾ ਵਫਾਦਾਰ ਹੈ, ਪਰਮੇਸ਼ਵਰ ਦੇ ਵਚਨ ਨੂੰ ਚੰਗੀ ਤਰ੍ਹਾਂ ਜਾਣਦੇ ਆ। ਇਹਨਾਂ ਦੀ ਬੱਚਿਆਂ ਦੀ, ਇਹਨਾਂ ਦੀ ਪ੍ਰੇਅਰ ਲਾਈਫ ਬਹੁਤ ਜ਼ਿਆਦੀ ਹੈ। ਇਹਨਾਂ ਦੇ ਬੱਚੇ ਜਿਹੜੇ ਨਾਲ ਬੇਟੀ ਆਈ ਹੈ, ਇਹ ਮੂੰਹ ਜ਼ਬਾਨੀ ਕਈ ਕਈ ਜ਼ਬੂਰ ਜਾਣਦੀ ਹੈ, ਇਹਨੂੰ ਬਾਈਬਲ ਖੋਲਣ ਦੀ ਲੋੜ ਨਹੀਂ ਪੈਂਦੀ। ਏਦਾਂ ਪਰਮੇਸ਼ਵਰ ਦੇ ਨਾਲ ਇਕਜੁੱਟ ਹੈ। ਪਰ ਇੱਕ ਸ਼ਰਾਪ ਸੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਗਰੀਬੀ ਦਾ ਸੀ। ਇਸ ਬ੍ਰਦਰ ਨੂੰ ਦੇਖਦੇ ਆ, ਇਹ ਪਹਿਲਾਂ ਵੀ ਗਵਾਹੀ ਦੇ ਚੁੱਕੇ ਆ। ਇਹ ਅਪੋਸਟਲ ਅੰਕੁਰ ਨਰੂਲਾ ਦੇ ਨਾਲ ਰਹੇ ਆ ਸਿਕਿਉਰਿਟੀ ਗਾਰਡ ਦੇ ਵਿੱਚ, ਪ੍ਰੋਫਟ ਬਲਜਿੰਦਰ ਦੇ ਨਾਲ ਰਹੇ ਆ, ਔਰ ਜਿਹੜੇ ਅੰਮ੍ਰਿਤਸਰ ਵਾਲੇ ਪਾਸਟਰ ਰਾਣਾ ਜਿਹੜੇ ਆ ਉਹਨਾਂ ਦੇ ਨਾਲ ਵੀ ਰਹੇ ਆ। ਸਭ ਜਗ੍ਹਾ ਇਹਨਾਂ ਨੇ ਘੁੰਮ ਕੇ ਦੇਖਿਆ ਤੇ ਇਹਨਾਂ ਦੀ ਗਵਾਹੀ ਆ ਯੂਟਿਊਬ ਤੇ ਕਿ ਇਹਨਾਂ ਦੀ ਆਵਾਜ਼ ਚਲੀ ਗਈ ਸੀ। ਡਾਕਟਰਾਂ ਨੇ ਕਿਹਾ ਸਿਰਫ ਨੌਂ ਦਿਨ, ਨੌਂ ਦਿਨ ਦੇ ਵਿੱਚ ਆਪਰੇਸ਼ਨ ਕਰਾਉਣਾ ਹੈ, ਡੇਢ ਲੱਖ ਰੁਪਏ ਲੱਗਣਾ, ਗਰੰਟੀ ਕੋਈ ਨਹੀਂ ਆ। ਇਹਨਾਂ ਨੂੰ ਮੈਂ ਕਿਹਾ ਨੌਂ ਦਿਨ ਨਹੀਂ, ਕੋਈ ਸ਼ਬਦ ਹੀ ਨਹੀਂ ਹੈਗੇ ਮੇਰੇ ਕੋਲ ਕਿ ਕਿੰਨਾ ਚਿਰ, ਜਦ ਤੱਕ ਤੁਸੀਂ ਇਸ ਧਰਤੀ ਤੇ ਹੈ, ਦੁਨੀਆ ਦੀ ਕੋਈ ਤਾਕਤ ਨਹੀਂ ਹੈ ਤੁਹਾਡੀ ਆਵਾਜ਼ ਨੂੰ ਬੰਦ ਕਰ ਸਕੇ। ਪਰ ਇਹਨਾਂ ਨੇ ਇੱਕ ਪ੍ਰੋਮਿਸ ਕੀਤਾ ਕਿ ਅਗਰ ਮੈਨੂੰ ਖੁਦਾ ਆਵਾਜ਼ ਦੇ ਦੇਵੇ ਦੁਬਾਰਾ, ਤੇ ਇਹ ਆਵਾਜ਼, ਜਿਹੜੇ ਸ਼ਬਦ ਨਿਕਲਣਗੇ, ਉਹ ਪਰਮੇਸ਼ਵਰ ਦੀ ਮਹਿਮਾ ਲਈ ਨਿਕਲਣਗੇ। ਨੌਂ ਦਿਨਾਂ ਦੇ ਵਿੱਚ ਡਾਕਟਰ ਨੇ ਕਿਹਾ ਆਪਰੇਸ਼ਨ ਗਰੰਟੀ ਕੋਈ ਨਹੀਂ, ਡੇਢ ਸਾਲ ਡੇਢ ਲੱਖ ਰੁਪਏ ਲੱਗਣਾ ਹੈ। ਇਹਨਾਂ ਨੂੰ ਮੈਂ ਕਿਹਾ ਆਪਰੇਸ਼ਨ ਨਹੀਂ ਕਰਾਉਣਾ। ਪ੍ਰੇਅਰ ਕਰਦੇ ਰਹੇ ਔਰ ਖੁਦਾ ਨੇ ਮੌਜਜ਼ਾ ਕੀਤਾ ਔਰ ਇਹਨਾਂ ਦੀ ਆਵਾਜ਼ ਵਾਪਸ ਆਈ ਔਰ ਉਹ ਜਿਹੜਾ ਗਰੀਬੀ ਦਾ ਸ਼ਰਾਪ ਉਹ ਬਣਿਆ ਰਿਹਾ। ਇਹ ਬੇਟਾ ਇੰਨੀ ਗਰੀਬੀ ਦੇ ਵਿੱਚ ਸੀ।